ਤੇ ਮੈਂ ਆਹ ਜ਼ਰੂਰ ਕਹਿ ਸਕਦੀ ਹਾਂ ਕਿ ਜਿੰਨੇ ਵੀ ਦੂਜੇ ਮੇਰੇ ਵਿਰੋਧੀ ਨੇ, ਉਹ ਦਿੱਲੀ ਦੇ ਗੁਲਾਮ ਨੇ। ਇੱਕ ਅਕਾਲੀ ਦਲ ਹੈ ਜਿਹੜੇ ਪੰਜਾਬ ਦੀ ਜਨਤਾ ਦੀ ਗੁਲਾਮੀ ਕਰਦੀ ਹੈ। ਪਹਿਲੀ ਤਰੀਕ ਨੂੰ ਜਿਹੜੀ ਤਨਖਾਹ ਆਉਂਦੀ ਹੈ ਮੇਰੇ ਵੀਰ, ਦੱਸ ਫਿਰ 23 ਤਰੀਕ ਨੂੰ ਆਈ ਕਿ 24 ਨੂੰ ਆਈ? ਸਹੀ ਕਹਿ ਰਹੀ ਹਾਂ ਕਿ ਝੂਠ ਕਹਿ ਰਹੀ ਹਾਂ? ਆਹ ਹਾਲ ਹੈ। ਮਾਈਂਡ ਨਾ ਕਰਨਾ, ਭਾਵੇਂ ਸਾਡੀ ਰਿਸ਼ਤੇਦਾਰੀ ਸੀਗੀ, ਲੇਕਿਨ ਪਿਛਲੇ 5 ਸਾਲ 'ਚ ਕਾਂਗਰਸ ਨੇ ਵੀ 1 ਲੱਖ ਕਰੋੜ ਦਾ ਕਰਜ਼ਾ ਚੜਾਤਾ। ਮੈਨੂੰ ਲੱਗਦਾ ਉਹ ਦਿਨ ਦੂਰ ਨਹੀਂ ਕਿ ਚੰਡੀਗੜ੍ਹ ਤਾਂ ਰਾਜਧਾਨੀ ਹੋਊਗੀ, ਲੇਕਿਨ ਕੈਪੀਟਲ ਸਿਟੀ ਆ ਬਣ ਸਕਦੇ। ਬਾਦਲਾਂ ਨੂੰ 8 ਸਾਲ ਦਾ ਸਮਾਂ ਦੇ ਦਿੰਦੇ ਨਾ ਤੁਸੀਂ, ਆ ਪਿਛਲਾ ਤੇ ਚੰਡੀਗੜ੍ਹ ਵੰਡੀਗੜ੍ਹ ਸਾਰਾ ਪਿੱਛੇ ਛੱਡ ਛੁੱਡ ਕੇ ਕੈਪੀਟਲ ਸਿਟੀ ਹੁੰਦੀ।
ਬਠਿੰਡਾ ਲੋਕ ਸਭਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬਾ ਹਰਸਿਮਰਤ ਕੌਰ ਬਾਦਲ ਆਪਣੀ ਚੋਣ ਮੁਹਿੰਮ ਦੌਰਾਨ ਅੱਜ ਬਠਿੰਡਾ ਦੇ ਅਕਾਲੀ ਆਗੂ ਇੰਦਰਜੀਤ ਸਿੰਘ ਬਰਾੜ ਦੇ ਘਰ ਪਹੁੰਚੇ, ਜਿੱਥੇ ਉਹਨਾਂ ਦਾ ਭਾਰੀ ਇਕੱਠ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਭਾਰੀ ਇਕੱਠ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਬਠਿੰਡਾ ਦੇ ਵਿੱਚ ਜੋ ਵੀ ਤਰੱਕੀ ਹੋਈ ਹੈ, ਵੱਡੇ ਪ੍ਰੋਜੈਕਟ ਲੱਗੇ ਨੇ, ਉਹ ਸ਼੍ਰੋਮਣੀ ਅਕਾਲੀ ਦਲ ਦੀ ਹੀ ਦੇਣ ਹੈ। ਇਸ ਮੌਕੇ ਉਹਨਾਂ ਨੇ ਇਹ ਵੀ ਕਿਹਾ ਕਿ ਦੂਜੀਆਂ ਪਾਰਟੀਆਂ ਕੇਂਦਰ ਦੀਆਂ ਗੁਲਾਮ ਨੇ। ਉਹਨਾਂ ਵਿਅੰਗ ਕਰਦੇ ਹੋਏ ਕਿਹਾ ਕਿ ਮੌਜੂਦਾ ਸਰਕਾਰ ਕੋਲ ਤਾਂ ਮੁਲਾਜ਼ਮਾਂ ਦੀ ਤਨਖਾਹ ਦੇਣ ਵਾਸਤੇ ਵੀ ਫੰਡ ਨਹੀਂ ਹਨ। ਇਸ ਤੋਂ ਇਲਾਵਾ ਇਸ ਮੌਕੇ ਇੱਕ ਹੋਰ ਵੱਡੀ ਗੱਲ ਉਹਨਾਂ ਨੇ ਕਹੀ ਕਿ ਜੇਕਰ ਅਕਾਲੀ ਦਲ ਤੇ ਲੋਕ ਇੱਕ ਵਾਰ ਫੇਰ ਭਰੋਸਾ ਜਤਾਉਂਦੇ ਹਨ ਤਾਂ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਨਹੀਂ, ਸਗੋਂ ਬਠਿੰਡੇ ਨੂੰ ਪੰਜਾਬ ਦੀ ਰਾਜਧਾਨੀ ਵਜੋਂ ਜਾਣਿਆ ਜਾਵੇਗਾ।
ਛੁੱਟੀ ਵਾਲੇ ਦਿਨ ਵਿੱਚ ਵੀ ਤੁਸੀਂ ਆਪਦੇ ਰੁਝੇਵਿਆਂ ਤੋਂ ਸਮਾਂ ਕੱਢ ਕੇ ਅੱਜ ਤੁਸੀਂ ਸਾਰੇ ਇੱਥੇ ਪਹੁੰਚੇ ਹੋ। ਬਹੁਤ ਬਹੁਤ ਤੁਹਾਡੇ ਸਾਰਿਆਂ ਦਾ ਧੰਨਵਾਦ। ਕਈ ਤਾਂ ਚੰਡੀਗੜ੍ਹ ਤੋਂ ਇੱਥੇ ਪਹੁੰਚੇ, ਉਹਨਾਂ ਦਾ ਪਰਿਵਾਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਦੂਰੋਂ ਚੱਲ ਕੇ ਆਏ ਨੇ। ਇਹ ਬਿਲਕੁਲ ਸਹੀ ਗੱਲ ਹੈ ਕਿ ਪੰਜਾਬ ਦੇ ਲੋਕਾਂ ਨੇ ਇੱਕ ਬਹੁਤ ਅਹਿਮ ਡਿਸੀਜਨ, ਜਿੱਥੇ ਦੇਸ਼ ਦੀ ਪਾਰਲੀਮੈਂਟ ਵਿੱਚ ਉਹ ਕਿਹੜਾ ਉਮੀਦਵਾਰ ਤੁਸੀਂ ਚੁਣ ਕੇ ਭੇਜਣਾ ਚਾਹੁੰਦੇ ਹੋ ਜਿਹੜਾ ਬੇਬਾਕੀ ਦੇ ਨਾਲ, ਬਹਾਦੁਰੀ ਦੇ ਨਾਲ ਤੇ ਇਮਾਨਦਾਰੀ ਦੇ ਨਾਲ ਆਪਣੇ ਸੂਬਾ ਦੇ ਹੱਕਾਂ ਦੀ ਰਾਖੀ ਵਾਸਤੇ ਆਵਾਜ਼ ਉਠਾ ਸਕਦਾ ਹੈ। ਕਿਉਂਕਿ ਪਿਛਲੇ ਸਮੇਂ 'ਚ ਆਪਾਂ ਦੇਖ ਰਹੇ ਹਾਂ ਕਿ ਜਿੱਥੇ ਐਮਪੀਆਂ ਨੂੰ ਚੱਕ ਕੇ ਪਾਰਲੀਮੈਂਟ ਤੋਂ ਬਾਹਰ ਸਿੱਟ ਕੇ ਵੀ ਬਿੱਲ ਪਾਸ ਹੋ ਰਹੇ ਨੇ ਤੇ ਜ਼ੋਰ ਤੇ ਜ਼ਬਰ ਦੇ ਨਾਲ ਬਹੁਤ ਸਾਰੀ ਪਾਰਟੀਆਂ ਦਬ ਵੀ ਜਾਂਦੀਆਂ ਨੇ। ਸ਼ਾਇਦ ਅਕਾਲੀ ਦਲ ਦੇ ਕੋਲ ਵੀ ਇੱਕ ਚੋਇਸ ਸੀਗਾ ਕਿ ਕੁਰਸੀ ਸੌਖੀ ਨਿਕਲ ਜਾਊਗੀ, ਸੀਟਾਂ ਵੱਧ ਆ ਜਾਣਗੀਆਂ, ਚਲੋ ਕਿਤੇ ਗੱਠਜੋੜ ਕਰ ਲਈਏ, ਥੋੜਾ ਬਹੁਤ ਕੰਪਰੋਮਾਈਜ਼ ਕਰ ਲਈਏ। ਲੇਕਿਨ ਮੇਰਾ ਖਿਆਲ ਜਿਹੜਾ ਅਸੀਂ ਬਾਦਲ ਸਾਹਿਬ ਦੀ ਵਿਰਾਸਤ ਚੋਂ ਇਨਹੈਰਿਟ ਕੀਤਾ ਹੈ ਕਿ ਹਮੇਸ਼ਾ ਪੰਜਾਬੀਆਂ ਦੇ ਹੱਕ ਵਾਸਤੇ ਇਮਾਨਦਾਰੀ ਦੇ ਨਾਲ ਖੜਨਾ, ਤੇ ਭਾਵੇਂ ਸਰਕਾਰ ਬਣੇ ਨਾ ਬਣੇ, ਸੀਟ ਆਏ ਨਾ ਆਏ, ਲੇਕਿਨ ਬੇਵਫਾਈ, ਝੂਠੇ ਲਾਰੇ, ਝੂਠੇ ਵਾਅਦੇ, ਝੂਠ ਨਹੀਂ ਮਾਰਨਾ, ਲੋਕਾਂ ਦੇ ਨਾਲ ਇਮਾਨਦਾਰੀ। ਬਾਦਲ ਸਾਹਿਬ ਕਹਿੰਦੇ ਕਿ ਨਾ ਕਿਸੇ ਗਾਰੰਟੀ ਦੀ ਲੋੜ ਹੋਣੀ ਚਾਹੀਦੀ ਹੈ ਬੇਟਾ, ਨਾ ਕਿਸੇ ਵਾਅਦੇ ਦੀ, ਤੁਹਾਡੀ ਜ਼ਬਾਨ ਹੀ ਇਹੋ ਜਿਹੀ ਹੋਣੀ ਚਾਹੀਦੀ ਕਿ ਲੋਕਾਂ ਨੂੰ ਵਿਸ਼ਵਾਸ ਹੋਏ। ਸੋ ਬਾਦਲ ਸਾਹਿਬ ਤੋਂ ਸਿੱਖਿਆ ਕਿ ਜਿੱਥੇ ਖੇਤਰੀ ਪਾਰਟੀ ਪੰਜਾਬ ਤੇ ਪੰਜਾਬੀਆਂ ਦੀ ਪਾਰਟੀ ਹੈ, ਤੇ ਅੱਜ ਮੈਨੂੰ ਇਸ ਗੱਲ ਦਾ ਵੀ ਮਾਣ ਹੈ ਕਿ ਜਿਹੜੀ ਵੱਡੀ ਵੱਡੀ ਪਾਰਟੀਆਂ, ਨੈਸ਼ਨਲ ਪਾਰਟੀਆਂ ਜਾਂ ਕਹਿ ਸਕਦੀ ਹਾਂ ਕਿ ਕਿਸੇ ਇੱਕ ਕਮਿਊਨਿਟੀ ਦੇ ਨਾਲ ਆਪਣੇ ਆਪ ਨੂੰ ਉਹ ਕਨੈਕਟ ਕਰਦੀਆਂ ਨੇ, ਅੱਜ ਉਹ ਪਾਰਟੀਆਂ ਨੇ ਵੀ ਓਨੇ ਡਾਈਵਰਸ ਕੈਂਡੀਡੇਟਸ ਹਰ ਧਰਮ ਦੇ ਨਹੀਂ ਖੜੇ ਕੀਤੇ ਜਿੰਨੇ ਅਕਾਲੀ ਦਲ ਨੇ ਕੀਤੇ। ਜਿਵੇਂ ਜੈਨ ਸਾਹਿਬ ਨੇ ਕਿਹਾ ਕਿ ਸਹੀ ਮਾਇਨੇ 'ਚ ਇਨਕਲੂਸਿਵ ਜੇ ਕਿਹਾ ਜਾਏ ਤਾਂ ਅਕਾਲੀ ਦਲ ਨੇ ਹਰੇਕ ਵਰਗ ਨੂੰ। ਹਾਂ, ਮੈਂ ਸਮਝਦੀ ਹਾਂ ਬੀਬੀਆਂ ਦੀ ਗਿਣਤੀ ਥੋੜੀ ਘੱਟ ਹੈ ਉਸ ਲਿਸਟ 'ਚ, ਲੇਕਿਨ ਕੋਈ ਗੱਲ ਨਹੀਂ, ਉਹ ਵੀ ਵਧਾ ਲਾਂਗੇ ਹੌਲੀ ਹੌਲੀ। ਪਰ ਇਹ ਜ਼ਰੂਰ ਕਿ ਸਾਡੀ ਸੋਚ ਜਿਹੜੀ ਭਾਈਚਾਰਕ ਸਾਂਝ, ਅਮਨ ਸ਼ਾਂਤੀ, ਵਿਕਾਸ, ਇਹ ਸਾਡੇ ਤਿੰਨ ਨਾਰੇ ਪੰਜਾਬ ਨੂੰ ਅੱਗੇ ਲਿਜਾਣ ਵਾਸਤੇ। ਤੇ ਬਾਦਲ ਸਾਹਿਬ ਨੇ ਸਾਰੀ ਉਮਰ ਤੁਹਾਡੇ ਤਾਂ ਸਾਹਮਣੇ ਹੀ ਹੈ, ਜਿਹੜਾ ਸਾਰੇ ਤੁਸੀਂ ਕਈ ਪੀੜ੍ਹੀਆਂ ਤੋਂ ਉਹਨਾਂ ਨੂੰ ਦੇਖਦੇ ਆਏ ਹੋ। ਸੋ ਅੱਜ ਉਸ ਪਾਰਲੀਮੈਂਟ ਵਿੱਚ ਭਾਵੇਂ ਜਿਹੜੀ ਮਰਜ਼ੀ ਸਰਕਾਰ ਬਣੇ, ਕਿੰਨੀ ਵੱਡੀ ਕਿੰਨੀ ਮਜ਼ਬੂਤ ਹੋਏ, ਉੱਥੇ ਇਹੋ ਜਿਹੇ ਬੰਦੇ ਹੋਣ ਜਿਹੜੇ ਨਾ ਵਿਕਣ, ਨਾ ਝੁਕਣ ਤੇ ਨਾ ਹੀ ਕਿਸੇ ਹੋਰ ਪਾਰਟੀ ਦੀ ਗੁਲਾਮੀ ਕਰਦੇ ਹੋਣ। ਤੇ ਮੈਂ ਆਹ ਜ਼ਰੂਰ ਕਹਿ ਸਕਦੀ ਹਾਂ ਕਿ ਜਿੰਨੇ ਵੀ ਦੂਜੇ ਮੇਰੇ ਵਿਰੋਧੀ ਨੇ, ਉਹ ਦਿੱਲੀ ਦੇ ਗੁਲਾਮ ਨੇ। ਇੱਕ ਅਕਾਲੀ ਦਲ ਹੈ ਜਿਹੜੇ ਪੰਜਾਬ ਦੀ ਜਨਤਾ ਦੀ ਗੁਲਾਮੀ ਕਰਦੀ ਹੈ। ਤੇ ਜੇ ਅਸੀਂ ਬਾਕੀ ਤਿੰਨ ਮੁੱਦਿਆਂ ਦੀ ਗੱਲ ਕੀਤੀ ਤਾਂ ਫਿਰ ਮੈਂ ਕਹਿ ਸਕਦੀ ਹਾਂ ਅੱਜ ਜਿਹੋ ਜਿਹੇ ਕਾਨੂੰਨ ਵਿਵਸਥਾ ਦੀ ਗੱਲ ਹੈਗੀ ਆ, ਲੁੱਟਾਂ ਖੋਹਾਂ, ਫਿਰੌਤੀਆਂ, ਗੈਂਗਸਟਰ, ਮਤਲਬ ਪਿੰਡਾਂ 'ਚ ਮੈਂ ਜਾਂਦੀ ਹਾਂ, ਮੈਨੂੰ ਬੀਬੀਆਂ ਕਹਿੰਦੀਆਂ ਕਿ ਬੀਬਾ ਜੀ ਅਸੀਂ ਤੁਹਾਡੇ ਪ੍ਰੋਗਰਾਮ ਵਾਸਤੇ ਆਏ ਹਾਂ, ਚੁੱਪ ਅਸੀਂ ਆ ਤਾਂ ਬੈਠੇ ਹਾਂ। ਮੈਂ ਕਿਹਾ ਤੁਸੀਂ ਬੋਲਦੀ ਨਹੀਂ ਹੈਗੀ ਜਦ ਮੈਂ ਗੱਲ ਕਰ, ਕਹਿੰਦੇ ਸਾਨੂੰ ਫਿਕਰ ਹੈ ਘਰੇ ਬੂਹਾ ਬੰਦ ਕਰਕੇ ਪਤਾ ਨਹੀਂ ਘਰੇ ਜਾ ਕੇ ਕੀ ਗਾਇਬ ਹੋਊਗਾ 2 ਘੰਟਿਆਂ ਬਾਅਦ ਜਦ ਅਸੀਂ ਮੁੜ ਕੇ ਜਾ। ਆਹ ਪਿੰਡਾਂ ਦਾ ਹਾਲ ਹੈ ਜਿੱਥੇ ਲੋਕੀ ਕਦੇ ਜਿੰਦਰਾ ਨਹੀਂ ਲਾਉਂਦੇ ਸੀ, ਗੇਟ ਆਈ ਖੁੱਲੇ ਹੁੰਦੇ ਸੀ, ਹੁਣ ਪਿੰਡਾਂ 'ਚ ਵੀ ਗੇਟ ਬੰਦ ਕਰਨ ਲੱਗ ਗਏ ਨੇ। ਸੋ ਪੰਜਾਬ 'ਚ, ਸ਼ਹਿਰਾਂ 'ਚ ਤਾਂ ਤੁਸੀਂ ਸਾਰੇ ਜਾਣਦੇ ਹੋ, ਹੁਣੇ ਭੁੱਚੋ ਮੰਡੀ 'ਚ ਸਾਰੀ ਮੰਡੀ ਨੇ ਸ਼ਟਰ ਡਾਊਨ ਕੀਤਾ ਕਿ ਦਿਨ 'ਚ ਤਾਂ ਸਾਡੀ ਲੁੱਟਾਂ ਖੋਹਾਂ ਹੁੰਦੀਆਂ, ਰਾਤ ਨੂੰ ਵੀ ਤਾਲੇ ਤੋੜ ਕੇ ਲੈ ਜਾਂਦੇ ਨੇ। ਚੌਂਕੀ ਦੇ ਸਾਹਮਣੇ ਧਰਨਾ ਮਾਰਿਆ ਪੂਰੀ ਮੰਡੀ ਨੇ, ਐਮਐਲਏ ਸਾਹਿਬ ਨੇ ਉਹਨਾਂ ਦੇ ਨਾਲ ਧਰਨਾ ਮਾਰਿਆ ਪੁਲਿਸ ਦੀ ਹਾਜ਼ਰੀ 'ਚ। ਗੈਂਗਸਟਰ ਆਏ, ਗੋਲੀਆਂ ਮਾਰ ਕੇ ਚਲੇ ਗਏ ਤੇ ਪੁਲਿਸ ਦੇ ਹੱਥ ਖੜੇ ਤੇ ਐਮਐਲਏ ਸਾਹਿਬ ਦੇ ਹੱਥ ਖੜੇ। ਮੈਂ ਤਾਂ ਹੈਰਾਨ ਆ ਕਿ ਕਿੱਥੇ ਕਿਹੜੇ ਪਾਸੇ ਜਾ ਰਿਹਾ, ਕੋਈ ਕੰਟਰੋਲ ਹੀ ਨਹੀਂ ਹੈਗਾ। ਸੋ ਇੱਕ ਪਾਸੇ ਜੇ ਲਾਅ ਐਂਡ ਆਰਡਰ ਦੀ ਆਹ ਧੱਜੀਆਂ ਉੜੀਆਂ ਹੋਈਆਂ ਨੇ ਤੇ ਕਿਹੜੀ ਇੰਡਸਟਰੀ ਆਊਗੀ, ਕਿਹੜਾ ਵਿਕਾਸ ਤੇ ਕਿਹੜਾ ਅੱਗੇ ਜਾਊਗਾ। ਕਰਜ਼ਾਈ ਸਾਡਾ ਸੂਬਾ ਇੰਨਾ ਹੋ ਗਿਆ ਕਿ ਪਿਛਲੇ ਮਹੀਨੇ ਸਰਕਾਰ ਨੇ ਕਰਜ਼ਾ ਲੈ ਕੇ ਮੁਲਾਜ਼ਮਾਂ ਦੀ ਤਨਖਾਹਾਂ ਦਿੱਤੀਆਂ। ਜਿਹੜੇ ਮੁਲਾਜ਼ਮਾਂ ਦੀ ਤਨਖਾਹ ਖੜੇ ਨੇ ਪਿੱਛੇ, ਸ਼ਾਇਦ ਸੰਗਦੇ ਉਹ ਬੋਲਣਗੇ ਨਹੀਂ, ਇਹਨਾਂ ਪੁਲਿਸ ਵਾਲਿਆਂ ਨੂੰ ਪੁੱਛੋ, ਪਹਿਲੀ ਤਰੀਕ ਨੂੰ ਜਿਹੜੀ ਤਨਖਾਹ ਆਉਂਦੀ ਹੈ ਮੇਰੇ ਵੀਰ ਦੱਸ ਫਿਰ 23 ਤਰੀਕ ਨੂੰ ਆਈ ਕਿ 24 ਨੂੰ ਆਈ? ਸਹੀ ਕਹਿ ਰਹੀ ਹਾਂ ਕਿ ਝੂਠ ਕਹਿ ਰਹੀ ਹਾਂ? ਆਹ ਹਾਲ ਹੈ।
ਹੁਣ ਤਨਖਾਹਾਂ ਦੇਣ ਵਾਸਤੇ ਪੈਸੇ ਨਹੀਂ, ਕਿਉਂਕਿ 80,000 ਕਰੋੜ ਦਾ ਕਰਜ਼ਾ ਲੈ ਕੇ ਕੇਜਰੀਵਾਲ ਨੂੰ ਨੈਸ਼ਨਲ ਲੀਡਰ ਬਣਾਤਾ ਹੈ ਪੰਜਾਬ ਦੇ ਸਿਰੇ। ਤੇ ਮਾਈਂਡ ਨਾ ਕਰਨਾ, ਭਾਵੇਂ ਸਾਡੀ ਰਿਸ਼ਤੇਦਾਰੀ ਸੀਗੀ, ਲੇਕਿਨ ਪਿਛਲੇ 5 ਸਾਲ 'ਚ ਕਾਂਗਰਸ ਨੇ ਵੀ 1 ਲੱਖ ਕਰੋੜ ਦਾ ਕਰਜ਼ਾ ਚੜਾਤਾ। ਨਾ ਤਾਂ ਤੁਹਾਡੇ ਬਠਿੰਡੇ 'ਚ ਕੋਈ ਇੱਟ ਦਿਖੀ, ਨਾ ਇਹਨਾਂ ਦੀ ਆ ਭਾਈਵਾਲ ਪਾਰਟੀ, ਤੁਸੀਂ ਸਾਰੇ ਜਾਣਦੇ ਹੋ ਇਹਨਾਂ ਦਾ ਅਲਾਇੰਸ ਹੋ ਗਿਆ, ਨਵੀਂ ਪਾਰਟੀ, ਪੰਜਾ ਹੋਏ, ਝਾੜੂ ਹੋਏ, ਸਾਰੇ ਇਕੱਠੇ ਹੋ ਗਏ ਨੇ। ਦੇਸ਼ ਭਰ 'ਚ ਇੰਡੀਆ ਅਲਾਇੰਸ ਬਣ ਗਿਆ, ਸਾਂਝੇ ਉਮੀਦਵਾਰ, ਸਾਂਝੀ ਸਰਕਾਰ ਬਣਾਉਣ ਦੇ ਫੈਸਲੇ ਇਹਨਾਂ ਦੇ। ਸਾਡੀ ਰਾਜਧਾਨੀ ਚੰਡੀਗੜ੍ਹ ਵਿੱਚ ਵੀ ਸਾਂਝਾ ਕੈਂਡੀਡੇਟ, ਲੇਕਿਨ ਕਹਿੰਦੇ ਪੰਜਾਬ 'ਚ ਵੱਖ ਆ। ਇਹਨਾਂ ਨੂੰ ਪੁੱਛੋ ਵੀ ਵੱਖ ਹੋ ਕੇ ਜਿੱਤ ਕੇ ਤੁਸੀਂ ਦਿੱਲੀ ਕਿਹੜੇ ਖਾਤੇ ਜਾਓਗੇ? ਨਹੀਂ, ਫਿਰ ਤਾਂ ਅਲਾਇੰਸ ਦਾ ਹਿੱਸਾ ਹੋਵਾਂਗੇ, ਤੇ ਫਿਰ ਕਿਉਂ? ਸੋ ਝੂਠ ਮਾਰਨ ਤੋਂ ਭਾਵੇਂ ਵੋਟਾਂ ਵੇਲੇ ਝੂਠੇ ਲਾਰੇ, ਝੂਠੇ ਵਾਅਦੇ, ਝੂਠ ਦੀ ਰਾਜਨੀਤੀ ਕਰਦੇ ਨੇ। ਜਿਹੜਾ ਖਜ਼ਾਨਾ ਇਹਨਾਂ ਦੇ ਕੋਲ ਸੀ, ਉਸ ਖਜ਼ਾਨੇ ਦੇ ਨਾਲ ਤੁਹਾਡੇ ਸ਼ਹਿਰ ਦਾ ਤੁਸੀਂ ਵਿਕਾਸ ਦੇਖ ਲਓ, ਪੰਜਾਬ ਦੇ ਕੋਨੇ-ਕੋਨੇ ਵਿੱਚ ਬਿਜਲੀ ਦਾ ਜਿਹੜਾ 50 ਸਾਲ 'ਚ ਪੈਦਾਵਾਰ ਨਹੀਂ ਹੋਈ ਸੀ, ਅਸੀਂ 10 ਸਾਲਾਂ 'ਚ ਡਬਲ ਕਰਤੀ। ਸਾਢੇ 60 ਸਾਲਾਂ 'ਚ 1 ਮੈਗਾਵਾਟ ਨਹੀਂ ਐਡ ਹੋਇਆ। ਆ ਫਾਟਕ ਹੁੰਦੇ ਸੀ ਸਾਰੇ, ਪੁਲਾਂ ਦਾ ਸ਼ਹਿਰ ਬਣ ਗਿਆ, ਹਵਾਈ ਅੱਡਾ ਆ ਗਿਆ, ਵੱਡੇ ਹਸਪਤਾਲ, ਸੈਂਟਰਲ ਯੂਨੀਵਰਸਿਟੀ, ਆ ਰਿਫਾਈਨਰੀ, ਸਟੇਡੀਅਮ ਬਣ ਗਿਆ, ਕੈਂਸਰ ਹਸਪੀਟਲ, ਕਿੰਨਾ ਕੁਝ, ਮਤਲਬ ਗਿਣਨ ਲੱਗ ਜਾਵਾਂ ਤਾਂ ਸ਼ੁਰੂ ਕਰੀਏ ਆਪਾਂ ਬੇਸਿਕਸ, ਜਿਹੜਾ ਸੁਖਬੀਰ ਕਹਿੰਦੇ ਸੀ ਪਹਿਲੇ ਇੱਥੇ ਵਾਟਰ ਸਪਲਾਈ, ਸੀਵਰ, ਗਲੀ, ਨਾਲੀਆਂ, ਲਾਈਟਾਂ, ਪਹਿਲੇ ਰਹਿਣ ਲਾਇਕ ਤਾਂ ਸ਼ਹਿਰ ਬਣਾਈਏ। ਤੇ 15 ਸਾਲ ਪਹਿਲੇ ਦਾ ਸ਼ਹਿਰ ਕੀ ਹੁੰਦਾ ਸੀ ਤੇ ਅੱਜ ਮੈਨੂੰ ਲੱਗਦਾ ਉਹ ਦਿਨ ਦੂਰ ਨਹੀਂ ਕਿ ਚੰਡੀਗੜ੍ਹ ਤਾਂ ਰਾਜਧਾਨੀ ਹੋ ਗਈ, ਲੇਕਿਨ ਕੈਪੀਟਲ ਸਿਟੀ ਆ ਬਣ ਸਕਦੇ। ਬਾਦਲਾਂ ਨੂੰ 8 ਸਾਲ ਦਾ ਸਮਾਂ ਦੇ ਦਿੰਦੇ ਨਾ ਤੁਸੀਂ, ਆ ਪਿਛਲਾ ਤੇ ਚੰਡੀਗੜ੍ਹ ਵੰਡੀਗੜ੍ਹ ਸਾਰਾ ਪਿੱਛੇ ਛੱਡ ਛੁੱਡ ਕੇ ਕੈਪੀਟਲ ਸਿਟੀ ਹੁੰਦੀ, ਲੇਕਿਨ ਕੋਈ ਗੱਲ ਨਹੀਂ, ਲੋਕਾਂ ਨੇ ਝੂਠੇ ਝਾਂਸਿਆਂ 'ਚ ਆ ਗਏ। ਸੋ ਮੇਰੀ ਆਹੀ ਬੇਨਤੀ ਹੈ ਕਿ ਇਮਾਨਦਾਰੀ ਦੇ ਨਾਲ ਅੱਜ ਦੇ ਮਾਹੌਲ 'ਚ ਜਿੱਥੇ ਬੰਦੇ ਦਾ ਕੋਈ ਸਟੈਂਡ ਨਹੀਂ, ਤਿੰਨ ਪੀੜ੍ਹੀਆਂ 'ਚੋਂ ਕਿਹੜੀ ਪਾਰਟੀ 'ਚ ਹੈ, ਸਵੇਰੇ ਕਿੱਥੇ ਤੇ ਸ਼ਾਮ ਨੂੰ ਕਿੱਥੇ, ਹਲਕਾ ਬਦਲ ਲਓ, ਪਾਰਟੀ ਬਦਲ ਲਓ, ਦੂਜੇ ਹਲਕੇ 'ਚ ਚਲੇ ਜਾਓ। ਅੱਜ ਜਿਹੜੇ ਬੰਦੇ ਜੇ ਐਮਐਲਏ ਦੀ ਟਿਕਟ 'ਚ ਵਿਕ ਜਾਂਦੇ ਨੇ, ਐਮਪੀ ਦੀ ਟਿਕਟ 'ਚ ਵਿਕ ਜਾਂਦੇ, ਤਾਂ ਦਿੱਲੀ ਜਾ ਕੇ ਕਿਹੜੀ ਚੀਜ਼ 'ਚ ਵਿਕ ਜਾਣਗੇ, ਆਪਾਂ ਕੀ ਵਿਸ਼ਵਾਸ ਰੱਖੀਏ? ਬਾਦਲ ਸਾਹਿਬ ਨੇ ਸਾਰੀ ਉਮਰ ਇੱਕ ਪਾਰਟੀ 'ਚ ਖੜੇ ਰਹੇ, ਇੱਕ ਹਲਕੇ 'ਚ ਖੜੇ ਰਹੇ। ਮੈਨੂੰ ਵੀ ਕਹਿੰਦੇ ਸੀ ਸੌਖਾ ਜਿੱਤ ਜਾਏਂਗੀ, ਹੋਰ ਕਿਤੇ ਚਲੇ ਜਾ, ਲੇਕਿਨ ਕਿਹਾ ਕਿ ਜੇ ਸਿਆਸਤ ਛੱਡ ਦਾਂਗੀ ਲੇਕਿਨ ਖੜਾਂਗੀ ਤਾਂ ਉੱਥੇ ਜਿੱਥੇ ਲੋਕਾਂ ਨੇ ਸਾਥ ਦਿੱਤਾ। ਸੋ ਬੜੀ ਉਮੀਦਾਂ ਦੇ ਨਾਲ ਤੁਹਾਡੇ ਕੋਲ ਆਈ ਹਾਂ। ਤਿੰਨ ਨੈਸ਼ਨਲ ਪਾਰਟੀਆਂ ਦੇ ਖਿਲਾਫ ਅਕੇਲਾ ਤੁਹਾਡੀ ਖੇਤਰੀ ਪਾਰਟੀ ਖੜੀ ਹੈ। ਦੇਸ਼ ਦਾ ਖਜ਼ਾਨਾ ਹੈਗਾ, ਸੂਬੇ ਦਾ ਖਜ਼ਾਨਾ ਹੈਗਾ ਉਹਨਾਂ ਦੇ ਕੋਲ। 70 ਸਾਲ ਜਿਨ੍ਹਾਂ ਨੇ ਦੇਸ਼ ਤੇ ਰਾਜ ਕੀਤਾ, ਇੰਨੇ ਵੱਡੇ ਖਜ਼ਾਨੇ ਦੇ ਮਾਲਕ ਨੇ, ਲੇਕਿਨ ਅੱਜ ਤੁਹਾਡੀ ਤਕੜੀ ਸਿਧਾਂਤਾਂ 'ਚ ਪੰਜਾਬ ਤੇ ਪੰਜਾਬੀਆਂ ਦੇ ਹੱਕ ਵਾਸਤੇ, ਵਿਕਾਸ, ਤਰੱਕੀ, ਅਮਨ, ਸ਼ਾਂਤੀ, ਭਾਈਚਾਰਕ ਸਾਂਝ ਵਾਸਤੇ ਇਕੱਲੀ ਖੜੀ ਹੈ। ਤੁਹਾਡੇ ਆਸ਼ੀਰਵਾਦ ਦੀ ਮੈਂ ਉਮੀਦ ਕਰਦੀ ਹਾਂ ਕਿ 15 ਸਾਲ ਦੀ ਸੇਵਾ ਬਿਨਾਂ ਕਿਸੇ ਤੋਂ ਕੋਈ ਧੱਕਾ ਜਾਂ ਕੋਈ ਕਰਪਸ਼ਨ ਜਾਂ ਕੋਈ ਜਿਵੇਂ ਕਹਿੰਦੇ ਕਿ ਕੋਈ ਕਬਜ਼ਾ, ਧੱਕਾ, ਪਰਚਾ, ਇਹਨਾਂ ਸਾਰੀ ਚੀਜ਼ਾਂ ਤੋਂ ਦੂਰ ਰਹਿ ਕੇ ਇੱਕ ਪਰਿਵਾਰ ਦੀ ਤਰ੍ਹਾਂ ਆਪਣੇ ਇਸ ਹਲਕੇ ਨੂੰ ਇਸ ਕਰਕੇ ਸੇਵਾ ਕੀਤੀ ਹੈ, ਕਿਉਂਕਿ ਮੈਂ ਜੈਨੂਇਨਲੀ ਤੁਹਾਨੂੰ ਇੱਕ ਪਰਿਵਾਰ ਦਾ ਹਿੱਸਾ ਸਮਝਦੀ ਹਾਂ। ਤੁਹਾਡੀ ਤਕਲੀਫਾਂ ਮੈਂ ਆਪਣੀ ਤਕਲੀਫਾਂ ਮੰਨਦੀ ਹਾਂ, ਜਿਵੇਂ ਸੁਖਬੀਰ ਜੀ ਮੰਨਦੇ ਨੇ, ਬਾਦਲ ਸਾਹਿਬ ਮੰਨਦੇ ਸੀ। ਸੋ ਆਸ ਕਰਦੀ ਹਾਂ ਕਿ ਤੁਸੀਂ ਵੀ ਮੈਨੂੰ ਆਪਣੇ ਪਰਿਵਾਰ ਦੇ ਮੈਂਬਰ ਦੀ ਤਰ੍ਹਾਂ ਸਮਝ ਕੇ ਜ਼ਰੂਰ 1 ਜੂਨ ਨੂੰ ਜਿੱਥੇ ਆਪਣੀ ਵੋਟ ਪਾਉਂਗੇ, ਉਹ ਤਿੰਨੋਂ ਜਿਹੜੇ ਫਸਲੀ ਬਟੇਰੇ ਮੇਰੇ ਖਿਲਾਫ ਅੱਜ ਖੜੇ ਨੇ ਸਿਰਫ ਤਕੜੀ ਨੂੰ ਹਰਾਉਣ ਵਾਸਤੇ, ਨਹੀਂ ਤਾਂ ਇੰਨੀ ਵੱਡੀ ਪਾਰਟੀ ਕਾਂਗਰਸ ਹੋਏ ਤੇ ਸਾਡਾ ਹੀ ਬੰਦਾ ਪੱਟ ਕੇ, ਜਿਹਨੂੰ 4 ਮਹੀਨੇ ਪਹਿਲੇ ਅਸੀਂ ਕੱਢਿਆ ਸੀਗਾ ਕਿ ਅਕਾਲੀ ਦਲ ਦੀ ਵੋਟਾਂ ਖਰਾਬ ਕਰੇ, ਭਾਜਪਾ ਦੇ ਵੱਡੇ ਵੱਡੇ ਲੀਡਰ ਲੇਕਿਨ ਸਾਡੀ ਲੀਡਰ ਦੀ ਨੂੰ, ਤੇ ਫਿਰ ਲੰਬੀ ਹਲਕਾ ਜਿਹੜਾ ਬਾਦਲ ਸਾਹਿਬ ਦਾ ਗੜ੍ਹ ਕਹਿਲਾਇਆ ਜਾਂਦਾ ਹੈ, ਝਾੜੂ ਮੰਤਰੀ ਉੱਥੇ ਖੜਾ ਕਰੇ ਤਾਂ ਕਿ ਅਕਾਲੀ ਦਲ ਦੇ ਵਰਕਰਾਂ ਨੂੰ ਦਬਾ ਲੇ। ਇਹਨਾਂ ਦਾ ਨਿਸ਼ਾਨਾ ਸਿਰਫ ਆਹੀ ਹੈ ਕਿ ਅਕਾਲੀ ਦਲ ਹਾਰੇ। ਅਕਾਲੀ ਦਲ ਦਾ ਨਿਸ਼ਾਨਾ ਹੈ ਕਿ ਬਠਿੰਡੇ ਦਾ ਜਿਹੜਾ ਕੰਮ ਕੀਤਾ ਹੈ, ਇਹ ਤਰੱਕੀ ਦੀ ਰਫ਼ਤਾਰ ਨਾ ਰੁਕੇ। ਸੋ ਮੈਂ ਆਸ ਕਰਦੀ ਹਾਂ ਤੁਸੀਂ ਬੇਨਤੀਆਂ ਪ੍ਰਵਾਨ ਕਰੋਗੇ ਤੇ ਵੱਧ ਤੋਂ ਵੱਧ ਯੋਗਦਾਨ ਪਾ ਕੇ ਆਪਣੀ ਵੀ ਪਾਓਗੇ ਤੇ ਹੋਰ ਵੀ ਪਾਓਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਮੌਕੇ ਇੰਦਰਜੀਤ ਸਿੰਘ ਬਰਾੜ ਨੇ ਬੀਬਾ ਜੀ ਨੂੰ ਵਿਸ਼ਵਾਸ ਜਤਾਉਂਦੇ ਹੋਏ ਕਿਹਾ ਕਿ ਮੇਰੇ ਵੱਲੋਂ ਬੀਬਾ ਜੀ ਬਿਲਕੁਲ ਬੇਫਿਕਰ ਹੋ ਜਾਣ, ਸਾਡੇ ਇਲਾਕੇ ਦੀ ਇੱਕ ਇੱਕ ਵੋਟ ਉਹਨਾਂ ਦੇ ਹੱਕ ਵਿੱਚ ਭੁਗਤੇਗੀ ਤੇ ਅਸੀਂ ਤੁਹਾਨੂੰ ਇੱਕ ਵਾਰ ਫੇਰ ਪਾਰਲੀਮੈਂਟ ਭੇਜ ਕੇ ਹੀ ਸਾਹ ਲਵਾਂਗੇ।
ਵਧੀਆ।
ਹਾਂਜੀ, ਅੱਜ ਦਾ ਪ੍ਰੋਗਰਾਮ।
ਅਸੀਂ ਬਹੁਤ ਧੰਨਵਾਦੀ ਹਾਂ ਸਾਡੇ ਮਾਡਲ ਟਾਊਨ ਫੇਜ਼ 2 ਦੇ ਵਾਸੀਆਂ ਦਾ, ਜਿਨ੍ਹਾਂ ਨੇ ਮੇਰੇ ਘਰ ਸਾਰਿਆਂ ਨੇ ਚਰਨ ਪਾਏ, ਬੀਬਾ ਹਰਸਿਮਰਤ ਕੌਰ ਬਾਦਲ ਜੀ ਨੂੰ ਵਿਸ਼ਵਾਸ ਦਿਵਾਇਆ ਕਿ ਵੱਧ ਤੋਂ ਵੱਧ ਵੋਟਾਂ ਨਾਲ ਇਸ ਵਾਰ ਜਿਤਾਉਣਗੇ। ਸਾਡਾ ਸਾਰੇ ਭਰਾਵਾਂ ਦਾ ਬਹੁਤ ਸਹਿਯੋਗ ਹੈ। ਅਸੀਂ ਇੱਕੋ ਹੀ ਬੇਨਤੀ ਕਰਦੇ ਹਾਂ ਸਾਡੇ ਵੋਟਰਾਂ ਨੂੰ ਕਿ ਇਹ ਵੋਟ ਪਾਉਣ ਤੋਂ ਪਹਿਲਾਂ ਇੱਕ ਵਾਰੀ ਵਿਚਾਰ ਜ਼ਰੂਰ ਕਰੋ, ਸੋਚੋ ਜ਼ਰੂਰ ਕਿ ਬੈਸਟ ਕੈਂਡੀਡੇਟ ਕੌਣ ਹੈ, ਸ਼ਹਿਰ ਦੇ ਵਿਕਾਸ ਲਈ ਕਿਹਨੇ ਕੰਮ ਕੀਤਾ ਤੇ ਕੌਣ ਕਰ ਸਕਦਾ ਹੈ। ਇੰਨਾ ਹੀ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ ਫੇਰ ਕਹਿੰਦਾ ਵੀ ਸਾਡੀ ਮਦਦ ਕਰੋ ਸਭ ਤੋਂ ਰਲ ਮਿਲ ਕੇ।
ਠੀਕ ਹੈ।
ਆ ਪੁੱਛ ਵਾਲੇ ਵੀ ਆ ਜਾਓ, ਪੁੱਛ ਵਾਲੇ ਕੋ ਪਿੱਛੇ ਖੜੇ ਆ, ਇਹ ਪੁੱਛ ਵਾਲੇ ਵੀ ਹੈਗੇ ਜੀ, ਇੱਥੇ ਡਬਲ ਕੰਪੇਨ ਹੈ।
ਜੋ ਤਾਂ ਪਰਿਵਾਰਕ ਹਲਕਾ ਹੈਗਾ ਫਿਰ ਤਾਂ।
ਇਹ ਵੀ ਮਾਡਲ ਟਾਊਨ ਚ ਰਹਿੰਦੇ ਨੇ ਜੀ ਸਾਰੇ। ਆ ਜਾਓ।